ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਨੇ ਤੇ ਆਉਣ ਵਾਲੇ ਵੱਖ-ਵੱਖ ਤਰ੍ਹਾਂ ਦੇ ਉੱਲੀ ਰੋਗ ਤੇ ਉਹਨਾਂ ਦੇ ਕੀ ਨਿਸ਼ਾਨ ਨੇ, ਕੀ ਪਹਿਚਾਣ, ਆਪਾਂ ਪਹਿਚਾਣ ਕਿਵੇਂ ਕਰਨੀ ਹੈ ਤੇ ਕਿਹੜੇ-ਕਿਹੜੇ ਆਪਾਂ ਉਸ ਤੇ ਟੈਕਨੀਕਲ, ਕਿਹੜੀ ਉੱਲੀ ਨਾਸ਼ਕ ਆਪਾਂ ਸਪਰੇਅ ਵਰਤਣੀ ਹੈ, ਕਿਉਂਕਿ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਝੋਨੇ ਨੂੰ ਵੱਖ-ਵੱਖ ਤਰ੍ਹਾਂ ਦੀਆਂ ਉੱਲੀਆਂ ਰੋਗਾਂ ਆਪਣੇ ਅਟੈਕ ਆਉਂਦਾ ਹੈ ਤੇ ਇਹਨਾਂ ਦੇ ਵੱਖ-ਵੱਖ ਟੈਕਨੀਕਲ, ਜਿਹੜਾ ਟੈਕਨੀਕਲ ਜਿਸ ਉੱਲੀ ਵਾਸਤੇ ਸਪੈਸ਼ਲ ਬਣਿਆ ਤਾਂ ਉਹ ਜੇ ਉਹ ਆਪਾਂ ਸਪਰੇਅ ਕਰਾਂਗੇ ਤਾਂ ਹੀ ਆਪਾਂ ਨੂੰ ਵਧੀਆ ਰਿਜ਼ਲਟ ਆਪਾਂ ਨੂੰ ਮਿਲੇਗਾ, ਕਿਉਂਕਿ ਜਿੰਨੀਆਂ ਵੀ ਆਪਣੀਆਂ ਵੈਰਾਈਟੀਆਂ ਨੇ ਇਹਨਾਂ ਨੂੰ ਹੁਣ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਉੱਲੀ ਰੋਗ ਨੇ ਤੇ ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਆਪਣੇ ਟੈਕਨੀਕਲ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਲੱਛਣ, ਆਪਣੀ ਕੀ ਪਹਿਚਾਣ, ਆਪਾਂ ਕਿਵੇਂ ਪਹਿਚਾਣ ਕਰਨੀ ਹੈ ਤੇ ਕਿਹੜਾ ਆਪਾਂ ਇਹ ਟੈਕਨੀਕਲ ਇਸ 'ਤੇ ਵਧੀਆ ਕੰਮ ਕਰਦਾ, ਉਸ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਜਿਹੜੀ ਬਿਮਾਰੀ ਆਉਂਦੀ ਜੀ ਆਪਣੇ ਝੋਨੇ 'ਤੇ ਆਪਣੀ Sheath blight, ਇਹ ਬਿਮਾਰੀ ਜਿਹੜੀ ਆਪਣੇ ਪਾਣੀ ਦੀ ਸਤਹਿ ਦੇ ਬਰਾਬਰ ਆਪਣੇ ਨਿਸ਼ਾਨ ਪੈ ਜਾਂਦੇ, ਸਲੇਟੀ ਰੰਗ ਦੇ ਧੱਬੇ ਪੈ ਜਾਂਦੇ ਨੇ, ਜਿਨ੍ਹਾਂ ਦੇ ਆਪਣੇ ਜਿਹੜੇ ਸਿਰੇ ਜਾਮਣੀ ਰੰਗ ਦੇ ਹੁੰਦੇ ਨੇ। ਤੁਸੀਂ ਆਹ ਆਪਣੀ ਪਿਕਚਰ ਦੇਖ ਰਹੇ ਹੋ, ਇਸ ਤਰ੍ਹਾਂ ਦਾ ਜਿਹੜੇ ਆਪਣੀ ਇਹਦੀ ਪਹਿਚਾਣ ਕਰਨੀ ਹੈ। ਇਹ ਪਾਣੀ ਦੇ ਬਰਾਬਰ, ਯਾਨੀ ਕਿ ਪਾਣੀ ਦੇ ਬਰਾਬਰ ਤੋਂ ਉੱਪਰ ਜਿਹੜੀ ਇਹ ਬਿਮਾਰੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਜਿਹੜੇ ਧੱਬੇ ਨੇ ਪਹਿਲਾਂ ਛੋਟੇ ਪੈਂਦੇ ਨੇ, ਫਿਰ ਇੱਕ ਦੂਜੇ ਨਾਲ ਮਿਲ ਕੇ ਵੱਡਾ ਹੋ ਜਾਂਦੇ, ਨਿਸ਼ਾਨੀਆਂ ਵੱਡੀਆਂ ਹੋ ਜਾਂਦੀਆਂ ਨੇ ਤੇ ਜਿਹਦੇ ਨਾਲ ਜਿਹੜਾ ਆਪਣਾ ਫਿਰ ਸ਼ੀਥ ਯਾਨੀ ਕਿ ਆਪਣੇ ਜਿਹੜੇ ਤਣੇ ਨੇ ਉਹ ਗਲ ਜਾਂਦੇ ਨੇ। ਇਹ ਨਿਸ਼ਾਨੀਆਂ ਆਮ ਤੌਰ 'ਤੇ ਜਦੋਂ ਫਸਲ ਨਿਸਰ ਸਮੇਂ, ਯਾਨੀ ਕਿ ਨਿਸਾਰੇ ਸਮੇਂ ਇਹ ਆਪਣੀ Sheath blight ਦਾ ਜ਼ਿਆਦਾ ਅਟੈਕ ਆਉਂਦਾ, ਇਹ ਉਦੋਂ ਆਪਣਾ ਮੌਸਮ ਇਸ ਦੇ ਅਨੁਕੂਲ ਆਉਂਦਾ। ਇਹ ਬਿਮਾਰੀ ਦੇ ਵਧੇਰੇ ਜਿਹੜਾ ਹਮਲਾ ਮੁੰਜਰਾਂ ਵਿੱਚ ਦਾਣੇ ਪੂਰੇ ਨਹੀਂ ਬਣਦੇ। ਜੇਕਰ ਆਪਣੇ ਖੇਤਾਂ ਦੇ ਵਿੱਚ ਬਿਮਾਰੀ ਆ ਜਾਂਦੀ ਹੈ Sheath blight, ਤੇ ਜਿਹੜੇ ਆਪਣੀ ਮੁੰਜਰਾਂ ਦੇ ਵਿੱਚ ਦਾਣੇ ਨਹੀਂ ਪੂਰੇ ਬਣਦੇ। ਤੇ ਇਹਦਾ ਜਿਹੜਾ ਕਾਰਨ ਹੈ, ਇੱਕ ਤਾਂ ਕਾਰਨ ਜਦੋਂ ਆਪਾਂ ਜ਼ਿਆਦੀਆਂ ਖਾਦਾਂ ਪਾਉਂਦੇ ਹਾਂ, ਨਾਈਟ੍ਰੋਜਨ ਆਪਾਂ ਯੂਰੀਆ ਵੱਧ ਪਾਉਂਦੇ ਹਾਂ, ਜਾਂ ਜਦੋਂ ਆਪਾਂ ਜ਼ਿਆਦਾ ਪਾਣੀ ਭਰ ਕੇ ਰੱਖਦੇ ਹਾਂ ਤਾਂ ਇਹਦੋਂ ਬਿਮਾਰੀ ਜ਼ਿਆਦਾ ਫੈਲਦੀ ਹੈ, ਜਾਂ ਜਦੋਂ ਆਪਣਾ ਵੱਟ ਬੰਨੇ 'ਤੇ ਜ਼ਿਆਦਾ ਆਪਣੇ ਕੱਖ ਹੁੰਦੇ ਨੇ। ਤੇ ਇਹ ਜਿਹੜੀ ਬਿਮਾਰੀ ਆਪਣੇ ਇੱਕ ਪਾਸਿਓਂ ਯਾਨੀ ਕਿ ਵੱਟਾਂ ਸਾਈਡ ਤੋਂ ਸ਼ੁਰੂ ਹੁੰਦੀ ਹੈ, ਬਾਅਦ ਵਿੱਚ ਹੌਲੀ ਹੌਲੀ ਆਪਣੇ ਪੂਰੇ ਖੇਤ ਵਿੱਚ ਫੈਲ ਜਾਂਦੀ ਹੈ। ਤੇ ਜਿਹੜੀ ਇਹ ਬਿਮਾਰੀ ਨੂੰ ਰੋਕਣ ਵਾਸਤੇ ਆਪਾਂ ਨੂੰ ਵੱਖ-ਵੱਖ ਤਰ੍ਹਾਂ ਦੇ ਟੈਕਨੀਕਲ ਆਉਂਦੇ ਨੇ। ਇਸ ਟੈਕਨੀਕਲ ਜੇਕਰ ਆਪਾਂ ਸਸਤੇ ਟੈਕਨੀਕਲ ਵਰਤਣਾ ਚਾਹੁੰਦੇ ਹਾਂ, ਜਿਵੇਂ ਆਪਣਾ ਜੋੜ ਗਰੁੱਪ ਨੇ, ਜਿਹੜੇ ਜਿੰਨੇ ਵੀ ਜੋੜ ਗਰੁੱਪ ਨੇ ਤਕਰੀਬਨ ਹੀ ਆਪਣੇ ਇਹ ਬਲਾਈਟ 'ਤੇ ਕੰਮ ਜ਼ਿਆਦਾ ਕਰਦੇ ਨੇ। ਤੇ ਇਹਦੇ ਵਿੱਚ ਆਪਾਂ ਪਹਿਲਾਂ ਪਲਸਰ ਆਉਂਦੀ ਜੀ, ਥਾਈਫਲੂਜਾਮਾਈਡ, ਜਿਹੜੀ ਆਪਾਂ 150 ml ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਲੈ ਸਕਦੇ ਹਾਂ। ਫਿਰ ਆਪਣੀ ਹੈਗਜ਼ਾਕੋਨਾਜ਼ੋਲ 400 ml ਆਪਾਂ ਲੈ ਸਕਦੇ ਇਸ ਦੀ ਡੋਜ਼। ਤੇ ਇਸ ਤੋਂ ਬਾਅਦ ਆਪਣੀ ਗਲੀਲੀਓ ਵੀ ਇਸ 'ਤੇ ਪੂਰਾ ਕੰਮ ਕਰਦੀ ਹੈ, ਜਿਹਦੇ 'ਚ ਪ੍ਰੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਹੁੰਦੇ ਨੇ। ਇਸ ਤੋਂ ਬਾਅਦ ਜੇਕਰ ਆਪਾਂ ਹੈਵੀ ਆਪਾਂ ਜਿਵੇਂ ਆਪਣੀ ਦੂਜੀਆਂ ਵੈਰਾਈਟੀਆਂ ਨੇ ਲੰਮਾ ਸਮਾਂ ਲੈਣ ਵਾਲੀਆਂ ਜਾਂ ਆਪਾਂ ਵਧੀਆ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਆਪਾਂ ਫਿਰ ਐਮਿਸਟਾ ਟੋਪ ਆਪਾਂ ਲੈ ਸਕਦੇ ਹਾਂ, ਜਾਂ ਆਪਾਂ ਕਸਟੋਡੀਓ ਲੈ ਸਕਦੇ ਹਾਂ, ਆਪਾਂ ਉਹ ਸਪਰੇਅ ਕਰ ਸਕਦੇ ਹਾਂ। ਤੇ ਜਿਵੇਂ ਆਪਣੀ ਟੈਬੂਕੋਨਾਜ਼ੋਲ ਕੱਲੀ ਵੀ ਆਉਂਦੀ ਹੈ, ਜਿਵੇਂ ਫੋਲੀਕਾਰ ਦੇ ਨਾਮ 'ਤੇ 25% EC ਦੇ ਵਿੱਚ ਆਉਂਦੀ ਹੈ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਨਾਟੀਵੋ, ਜਿਹੜੀ 80 ਗ੍ਰਾਮ ਆਪਾਂ ਡੋਜ਼ ਲੈ ਸਕਦੇ ਹਾਂ, ਜਿਹੜੇ ਨਟੀਵੋ ਦੇ ਵਿੱਚ ਹੁੰਦੇ ਨੇ ਆਪਣੇ ਟਰਾਈਫਲੋਕਸੋਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਇਹ ਆਪਾਂ ਜਿਹੜੀਆਂ ਇਹਨਾਂ ਵਿੱਚ ਸ਼ੀਤ ਬਲਾਈਟ ਤੇ ਇਹ ਆਪਣੇ ਸਾਰੇ ਟੈਕਨੀਕਲ ਬਹੁਤ ਵਧੀਆ ਕੰਮ ਕਰਦੇ ਨੇ। ਜੇਕਰ ਆਪਣੇ ਜਿਵੇਂ ਆਪਣੀ ਸੁਪਰੀਮ 110 ਵੈਰਾਈਟੀ ਜਾਂ ਹੋਰ ਆਪਣੀ pr 131 variety, ਜੇਕਰ ਆਪਾਂ ਇਹਨਾਂ 'ਤੇ ਕਰਨਾ ਚਾਹੁੰਦੇ ਤਾਂ ਟੈਬੂਕੋਨਾਜ਼ੋਲ ਵੀ ਕਰ ਸਕਦੇ ਹਾਂ, ਥਾਈਫਲੂਜਾਮਾਈਡ ਵੀ ਕਰ ਸਕਦੇ ਹਾਂ, ਜਾਂ ਆਪਾਂ ਹੈਗਜ਼ਾਕੋਨਾਜ਼ੋਲ ਵੀ ਕਰ ਸਕਦੇ ਹਾਂ। ਜੇਕਰ ਆਪਾਂ ਮਹਿੰਗਾ ਕਰਨੇ ਨੇ, ਐਮੀ ਸਟੋਰ ਵੱਲ ਜਾ ਸਕਦੇ ਹਾਂ ਜਾਂ ਆਪਾਂ ਕਸਟੂਡੀਓ ਵਾਲੇ ਵੀ ਜਾ ਸਕਦੇ ਹਾਂ। ਜਿਹੜੇ ਦੋਨੇ ਟੈਕਨੀਕਲ ਨੇ, ਇਹਨਾਂ ਹੋਰ ਵੀ ਆਪਣੇ ਹੋਰ ਕੰਪਨੀਆਂ ਦੇ ਵਿੱਚ ਵੀ ਆਪਾਂ ਨੂੰ ਟੈਕਨੀਕਲ ਮਿਲ ਜਾਂਦੇ ਨੇ ਆਪਾਂ ਨੂੰ ਸਸਤੇ ਰੇਟਾਂ ਦੇ ਵਿੱਚ। ਜੇ ਤੁਸੀਂ ਉਹ ਵੀ ਕਰਨਾ ਚਾਹੁੰਦੇ ਹੋ, ਉਹਨਾਂ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਤੇ ਇਹ ਆਪਣੀ ਸ਼ੀਥ ਬਲਾਈਟ ਵਾਸਤੇ ਆਪਣੇ ਟੈਕਨੀਕਲ ਆਪਣੇ ਕੰਮ ਕਰਦੇ ਨੇ। ਤੇ ਅਗਲੀ ਜਿਹੜੀ ਬਿਮਾਰੀ ਆਪਣੇ ਪੈਂਦੀ ਹੈ ਝੋਨਿਆਂ ਤੇ, ਝੂਠੀ ਕੰਗਿਆਰੀ, ਜਿਹਨੂੰ ਆਪਾਂ ਫਲਸ ਮੱਟ ਕਹਿੰਦੇ ਹਾਂ ਜਾਂ ਹਲਦੀ ਰੋਗ ਕਹਿ ਦਿੰਦੇ ਹਾਂ। ਇਹ ਜਿਹੜੀ ਬਿਮਾਰੀ ਜ਼ਿਆਦਾ ਝਾੜ ਦੇਣ ਵਾਲੀਆਂ ਫਸਲਾਂ 'ਤੇ ਜਾਂ ਹਾਈਬ੍ਰਿਡ ਵੈਰਾਈਟੀਆਂ 'ਤੇ ਜ਼ਿਆਦਾ ਪੈਂਦੀ ਹੈ, ਜਾਂ ਜਦੋਂ ਆਪਾਂ ਖੇਤਾਂ ਵਿੱਚ ਜ਼ਿਆਦਾ ਯੂਰੀਆ ਦੇ ਦਿੰਦੇ ਹਾਂ, ਤੇ ਜਾਂ ਆਪਣੇ ਜਦੋਂ ਫਸਲ ਨਿਸਾਰੇ ਸਮੇਂ ਜੇਕਰ ਬੱਦਲਵਾਈ ਜ਼ਿਆਦਾ, ਮੌਸਮ ਠੰਡਾ ਬਣਿਆ ਰਹੇ, ਉਸ ਨਾਲ ਵੀ ਬਿਮਾਰੀ ਦਾ ਹਮਲਾ ਜ਼ਿਆਦਾ ਹੁੰਦਾ ਹੈ। ਤੇ ਜਿੱਥੇ ਆਪਾਂ ਰੂੜੀ ਜਾਂ ਨਾਈਟ੍ਰੋਜਨ ਖਾਦਾਂ ਜ਼ਿਆਦੀਆਂ ਪਾਈਆਂ ਨੇ, ਉੱਥੇ ਵੀ ਇਹ ਬਿਮਾਰੀ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਤੇ ਇਸ ਵਾਸਤੇ ਜੇਕਰ ਬਿਮਾਰੀ ਆਪਾਂ ਆਪਣੇ ਖੇਤਾਂ ਦੇ ਵਿੱਚ ਆਉਂਦੀ ਜਾਂ ਆਪਣੇ ਇਸ ਵੈਰਾਈਟੀ ਦੇ ਵਿੱਚ ਆਉਂਦੀ ਹੈ, ਤਾਂ ਆਪਾਂ ਇਹਦੇ ਵਾਸਤੇ 400 ml Galileo ਵੇ ਤੇ ਜਾਂ ਆਪਾਂ ਇਹ ਵਰਤ ਸਕਦੇ ਹਾਂ। ਇਹ ਜਿਹੜੀ ਗਲੀਲੀਓ ਵੇ ਆਪਣੀ ਸ਼ੀਤ ਬਲਾਈਟ 'ਤੇ ਵੀ ਕੰਮ ਕਰਦੀ ਹੈ ਤੇ ਆਪਣੀ ਹਲਦੀ ਰੋਗ 'ਤੇ ਵੀ ਕੰਮ ਕਰਦੀ, ਜਿਵੇਂ pr 126 variety ਹੈ ਤੇ ਇਹਨਾਂ 'ਤੇ ਵੀ ਬਹੁਤ ਵਧੀਆ ਰਿਜ਼ਲਟ ਹੈ। ਸ਼ੀਤ ਬਲਾਈਟ 'ਤੇ ਵੀ ਕੰਮ ਕਰੂਗੀ ਤੇ ਹਲਦੀ ਰੋਗ 'ਤੇ ਵੀ। ਇਹ ਆਪਾਂ ਨਿਸਾਰੇ ਤੋਂ ਪਹਿਲਾਂ, ਯਾਨੀ ਕਿ ਜਦੋਂ ਆਪਣਾ ਝੋਨਾ ਗੋਭ ਦੇ ਵਿੱਚ ਹੁੰਦਾ, ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ। ਜਾਂ ਆਪਾਂ ਅੱਧਾ ਕਿਲੋ, ਯਾਨੀ ਕਿ 500 ਗ੍ਰਾਮ ਕੋਸਾਈਡ 46 DF, ਜਿਹਦੇ 'ਚ ਕਾਪਰ ਹਾਈਡਰੋਕਸਾਈਡ ਹੁੰਦਾ, ਇਹ ਆਪਾਂ ਸਪਰੇਅ ਕਰ ਸਕਦੇ ਹਾਂ। 200 ਲੀਟਰ ਪਾਣੀ ਦੇ ਵਿੱਚ ਆਪਾਂ ਘੋਲ ਬਣਾ ਕੇ 150 ਤੋਂ 200 ਲੀਟਰ ਵਿੱਚ ਆਪਾਂ ਇਹ ਸਪਰੇਅ ਕਰ ਸਕਦੇ ਹਾਂ। ਇਸ ਤੋਂ ਅਗਲੀ ਬਿਮਾਰੀ ਆਉਂਦੀ ਜੀ ਆਪਣੇ ਭੂਰੇ ਧੱਬਿਆਂ ਦਾ ਰੋਗ, ਜਿਹਨੂੰ ਆਪਾਂ ਬਰਾਊਨ ਸਪੋਟ ਕਹਿੰਦੇ ਹਾਂ। ਇਹ ਜਿਹੜੀ ਇਹਦੀ ਪਹਿਚਾਣ ਹੈ, ਇਸ ਨਾਲ ਜਿਹੜੇ ਗੋਲ ਅੱਖ ਦੀ ਸ਼ਕਲ ਵਰਗੇ ਧੱਬੇ ਪੈ ਜਾਂਦੇ ਨੇ, ਜੋ ਵਿਚਕਾਰੋਂ ਤਾਂ ਗੂੜ੍ਹੇ ਭੂਰੇ ਤੇ ਬਾਹਰੋਂ ਹਲਕੇ ਭੂਰੇ ਹੁੰਦੇ ਨੇ। ਯਾਨੀ ਕਿ ਜੇ ਵਿਚਕਾਰੋਂ ਆਪਣੇ ਗੂੜ੍ਹੇ ਹੁੰਦੇ ਨੇ, ਜਿਹੜੇ ਬਾਹਰਲੀ ਸਾਈਡ ਹੁੰਦੀ ਇਹਨਾਂ ਦੀ ਹਲਕੇ ਹਲਕੇ ਭੂਰੇ ਹੁੰਦੇ ਨੇ, ਜਿਵੇਂ ਤੁਸੀਂ ਪਿਕਚਰ ਦੇ ਵਿੱਚ ਦੇਖ ਰਹੇ ਹੋ। ਇਹ ਧੱਬੇ ਫਿਰ ਦਾਣਿਆਂ 'ਤੇ ਵੀ ਪੈ ਜਾਂਦੇ ਜਦੋਂ ਬਿਮਾਰੀ ਵੱਧ ਜਾਂਦੀ ਹੈ। ਤੇ ਜਿਹੜੀ ਬਿਮਾਰੀ ਆਉਣ ਦਾ ਮੁੱਖ ਕਾਰਨ ਹੈ ਜਿਹੜੀਆਂ ਆਪਣੀਆਂ ਮਾੜੀਆਂ ਜ਼ਮੀਨਾਂ ਨੇ, ਜਾਂ ਫਸਲ ਨੂੰ ਜਿਵੇਂ ਇਸ ਵਾਰ ਔੜ ਲੱਗੀ, ਫਸਲ ਜ਼ਿਆਦਾ ਸੋਕੇ ਦੇ ਵਿੱਚ ਰਹੀ ਹੈ, ਜਾਂ ਜਿਹੜੀ ਫਸਲ ਨੂੰ ਆਪਣੀ ਪੂਰੀ ਪ੍ਰੋਪਰ ਆਪਾਂ ਨੂੰ ਪੂਰੀ ਖਾਦ ਨਹੀਂ ਮਿਲੀ, ਕਿਸੇ ਪ੍ਰਕਾਰ ਦੀ ਘਾਟ ਆਉਂਦੀ ਰਹੀ, ਉਹਨਾਂ ਖੇਤਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਆਉਂਦੀ ਹੈ। ਤੇ ਇਹਦੀ ਇਹ ਪਹਿਚਾਣ ਜਿਵੇਂ ਆਪਣੇ ਤੁਸੀਂ ਪੱਤਿਆਂ 'ਤੇ ਦੇਖ ਰਹੇ ਹੋ, ਇਸ ਤਰ੍ਹਾਂ ਦੇ ਗੋਲ ਨਿਸ਼ਾਨ ਪੈ ਜਾਂਦੇ ਨੇ।
ਇਹਦੀ ਇੱਕ ਤਰ੍ਹਾਂ ਦਾ ਬਲਾਸਟ ਆਪਾਂ ਕਹਿ ਸਕਦੇ ਹਾਂ, ਇਹ ਪੱਤਿਆਂ ਤੇ ਜ਼ਿਆਦਾ ਬਿਮਾਰੀ ਆਉਂਦੀ ਹੈ। ਤੇ ਜਿਹੜੀ ਇਹਦੀ ਆਪਾਂ ਰੋਕਥਾਮ ਕਿਵੇਂ ਕਰਨੀ, ਇਹਦੇ ਵਾਸਤੇ ਰੋਕਥਾਮਾਂ ਵਾਸਤੇ ਨਟੀਵੋ 75 WG ਆਪਾਂ ਲੈ ਸਕਦੇ ਹਾਂ 80 ਗ੍ਰਾਮ ਪ੍ਰਤੀ ਏਕੜ ਤੇ 150 ਤੋਂ ਲੈ ਕੇ 200 ਲੀਟਰ ਆਪਾਂ ਪਾਣੀ ਵਰਤਣਾ। ਤੇ ਇਹ ਜਿਹੜਾ ਆਪਣਾ ਨਟੀਵੋ ਵੀ ਆਪਣਾ Sheath blight ਤੇ ਵੀ ਕੰਮ ਕਰਦੀ ਹੈ ਤੇ ਆਪਣੇ ਇਸ ਬਰਾਊਨ ਸਪੋਟ ਤੇ ਵੀ ਪੂਰਾ ਕੰਮ ਕਰਦੀ ਹੈ। ਇਸ ਤੋਂ ਅਗਲਾ ਰੋਗ ਆਪਣਾ ਆਉਂਦਾ ਜੀ, ਬਿਮਾਰੀ ਆਉਂਦੀ ਜੀ ਭੁਰੜ ਰੋਗ, ਜਿਹਨੂੰ ਆਪਾਂ ਬਲਾਸਟ ਕਹਿੰਦੇ ਪੱਤਿਆਂ ਦਾ। ਇਹ ਪੱਤਿਆਂ ਉੱਤੇ ਸਲੇਟੀ ਰੰਗ ਦੇ ਧੱਬੇ ਪੈ ਜਾਂਦੇ ਨੇ, ਬੇਤਰਤੀਬੇ ਵਿੰਗੇ ਟੇਢੇ ਪੈਂਦੇ ਨੇ। ਜਿਵੇਂ ਆਪਣੇ ਉਹ ਪਹਿਲੇ ਆਪਣੇ ਗੋਲ ਪੈਂਦੇ ਨੇ, ਇਹ ਆਪਣੇ ਵਿੰਗੇ ਟੇਢੇ ਪੈਂਦੇ ਨੇ, ਬੇਤਰਤੀਬੇ ਪੈਂਦੇ ਨੇ, ਜਿਨ੍ਹਾਂ ਦੇ ਕਿਨਾਰੇ ਤਾਂ ਭੂਰੇ ਰੰਗ ਦੇ ਹੁੰਦੇ ਨੇ ਤੇ ਇਹ ਕਿਨਾਰੇ ਜਿਹੜੇ ਭੂਰੇ ਰੰਗ ਦੇ ਹੁੰਦੇ ਨੇ। ਤੇ ਇਹ ਜਿਹੜੀ ਮੁੰਜਰਾਂ ਤੇ ਜਦੋਂ ਜ਼ਿਆਦਾ ਬਿਮਾਰੀ ਵੱਧ ਜਾਂਦੀ ਹੈ, ਇਹਨਾਂ ਦੇ ਮੁੰਜਰਾਂ ਦੇ ਜਿਹੜੇ ਮੁੱਢ ਕਾਲੇ ਦਾਗ ਪੈ ਜਾਂਦੇ, ਜਿਹਨੂੰ ਆਪਾਂ ਘੰਡੀ ਰੋਗ ਕਹਿੰਦੇ ਹਾਂ। ਇਹ ਜਿਹੜਾ ਜ਼ਿਆਦਾ ਬਿਮਾਰੀ ਆਪਣੇ ਬਾਸਮਤੀਆਂ ਤੇ ਜਾਂ 17 18 ਤੇ ਜਾਂ ਹੋਰ ਬਾਸਮਤੀ ਵੈਰਾਈਟੀਆਂ ਦੀ ਜ਼ਿਆਦਾ ਬਿਮਾਰੀ ਆਉਂਦੀ ਹੈ। ਤੇ ਇਹਦਾ ਵੀ ਆਪਣਾ ਜਿਹੜਾ ਜਦੋਂ ਜ਼ਿਆਦਾ ਬਿਮਾਰੀ ਹੋ ਜਾਂਦੀ ਹੈ, ਜਿਹੜੇ ਮੁੰਜਰਾਂ ਦੇ ਮੁੱਢ ਕਾਲੇ ਪੈ ਜਾਂਦੇ ਨੇ, ਮੁੰਜਰਾਂ ਹੇਠਾਂ ਵੱਲ ਝੁਕ ਜਾਂਦੀਆਂ ਨੇ ਟੁੱਟ ਕੇ। ਇਹ ਬਿਮਾਰੀ ਜਿਹੜਾ ਬਾਸਮਤੀਆਂ ਤੇ ਜ਼ਿਆਦਾ ਆਉਂਦੀ, ਜਿੱਥੇ ਆਪਾਂ ਨਾਈਟ੍ਰੋਜਨ ਦੀ ਖਾਦਾਂ ਦੀ ਵਧੇਰੇ ਆਪਾਂ ਮਾਤਰਾ ਪਾਈ ਹੁੰਦੀ ਹੈ ਤੇ ਇਹਨੂੰ ਆਪਾਂ ਘੰਡੀ ਰੋਗ ਵੀ ਕਹਿੰਦੇ ਹਾਂ। ਇਹ ਜਿਹੜੀ ਆਪਾਂ ਜੇਕਰ ਰੋਕਥਾਮ ਦੀ ਗੱਲ ਕਰੀਏ, ਇਹਨੂੰ ਆਪਾਂ ਐਮੀਸਟਾਰ ਟੌਪ, ਜਿਹਦੇ 'ਚ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ ਹੁੰਦਾ ਹੈ, ਜਾਂ ਆਪਾਂ 500 ਗ੍ਰਾਮ ਇੰਡੋਫਿਲ ਜ਼ੈਡ ਆਉਂਦਾ ਹੈ, ਇੰਡੋਫਿਲ ਦਾ ਜ਼ੈਡ 78 ਆਉਂਦਾ ਹੈ, 78, ਜਿਹਦੇ 'ਚ ਜਨੇਬ, ਉਹ ਆਪਾਂ ਟੈਕਨੀਕ ਨਾਲ ਵਰਤ ਸਕਦੇ ਹਾਂ। ਐਮੀਸਟਾਰ ਜੇਕਰ ਆਪਾਂ ਵਰਤਣਾ, ਐਮੀਸਟਾਰ ਟੌਪ ਵਰਤਾਂਗੇ ਤੇ ਬਹੁਤ ਵਧੀਆ, ਕਿਉਂਕਿ ਜਿਹੜੀ ਆਪਣੀ Sheath blight ਦੀ ਬਿਮਾਰੀ ਵੀ ਉਹ ਵੀ ਕੰਟਰੋਲ ਕਰੇਗੀ ਤੇ ਜਿਹੜੀ ਆਪਣੀ ਬਲਾਸਟ ਹੈ ਇਹਨੂੰ ਵੀ ਆਪਣਾ ਇਸ ਬਿਮਾਰੀ ਦੀ ਵੀ ਰੋਕਥਾਮ ਕਰੇਗੀ। ਤੇ ਇਹ ਆਪਾਂ ਐਮੀਸਟਾਰ ਟੌਪ 200 ml ਤੇ ਆਪਾਂ ਜਾਂ ਜਨੇਬ ਜਿਹੜੀ ਆਪਣੀ Z78 ਦੇ ਨਾਮ ਤੇ ਆਉਂਦੀ ਹੈ ਆਪਣੇ 500 ਗ੍ਰਾਮ ਇੰਡੋਫਿਲ ਕੰਪਨੀ ਦੀ, ਉਹ ਵਰਤ ਸਕਦੇ ਹਾਂ। ਤੇ ਇਹ ਵੀ ਬਿਮਾਰੀ ਆਪਣੇ ਕਾਫੀ ਨੁਕਸਾਨ ਝਾੜ ਦਾ ਕਰ ਜਾਂਦੀ ਹੈ ਤੇ ਜੇਕਰ ਆਪਣੇ ਖੇਤਾਂ ਦੇ ਵਿੱਚ ਆ ਜਾਂਦੀ। ਇਹ ਜ਼ਿਆਦਾ ਬਿਮਾਰੀ ਆਪਣੇ ਬਾਸਮਤੀ ਉੱਪਰ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਝੋਨਿਆਂ ਦੇ ਵਿੱਚ ਇਹ ਬਿਮਾਰੀ ਬਹੁਤ ਘੱਟ ਆਉਂਦੀ ਹੈ। ਤੇ ਇਸ ਤੋਂ ਅਗਲਾ ਹੈਗਾ ਜੀ ਤਣੇ ਦੁਆਰਾ ਪੱਤੇ ਦਾ ਗਲਣਾ, ਜਿਹਨੂੰ ਆਪਾਂ ਸ਼ੀਤ ਰੋਟ ਕਹਿੰਦੇ ਹਾਂ। ਇਹ ਤਣੇ ਦੁਆਰਾ ਜੇ ਪੱਤੇ ਦਾ ਗਲਣ ਦਾ ਰੋਗ ਸਭ ਤੋਂ ਜਿਹੜਾ ਉੱਪਰਲਾ ਆਪਣਾ ਪੱਤੇ ਦੀ ਸ਼ੀਤ ਤੇ ਸ਼ੁਰੂ ਹੁੰਦਾ, ਜਿਹੜਾ ਆਪਣਾ ਪੱਤਾ ਤਣੇ ਨਾਲ ਲਿਪਟਿਆ ਹੁੰਦਾ, ਉਹਦੇ ਜਦੋਂ ਆਪਾਂ ਪੱਤਾ ਗਲਣ ਦੇ ਨਾਲ ਜ਼ਾਹਿਰ ਹੁੰਦਾ, ਜਦੋਂ ਪੱਤਾ ਗਲਣਾ ਸ਼ੁਰੂ ਹੋ ਜਾਂਦਾ। ਤੇ ਇਸ ਦੇ ਅਸਰ ਨਾਲ ਜਿਹੜੇ ਪੱਤਿਆਂ ਦੀ ਸ਼ੀਤ ਤੇ ਲੰਬੇ ਤੇ ਬੇਤਰਤੀਬੇ ਸਲੇਟੀ ਤੇ ਹਲਕੇ ਹਲਕੇ ਭੂਰੇ ਰੰਗ ਦੇ ਚਟਾਕ ਪੈ ਜਾਂਦੇ ਨੇ, ਜਿਵੇਂ ਤੁਸੀਂ ਇਹ ਪੱਤੇ ਦੇ ਵਿੱਚ ਦੇਖ ਰਹੇ ਹੋ, ਆਪਣੀ ਪਿਕਚਰ ਦੇ ਵਿੱਚ ਦੇਖ ਰਹੇ ਹੋ। ਇਹ ਚਟਾਕ ਆਮ ਤੌਰ ਤੇ ਇੱਕ ਦੂਜੇ ਨਾਲ ਮਿਲ ਕੇ ਫਿਰ ਪੱਤੀ ਦੇ ਸਾਰੀ ਸ਼ੀਥ ਤੇ ਫੈਲ ਜਾਂਦੇ ਨੇ। ਤੇ ਜਦੋਂ ਆਪਣੀ ਬਿਮਾਰੀ ਜ਼ਿਆਦਾ ਵੱਧ ਜਾਂਦੀ ਹੈ ਤੇ ਜਿਹੜੀਆਂ ਆਪਣੀਆਂ ਸ਼ੀਤ ਦੇ ਵਿੱਚੋਂ ਕਰੁੰਬਲਾਂ ਨਿਕਲਦੀਆਂ ਨੇ ਨਵੀਆਂ, ਉਹ ਜਾਂ ਤਾਂ ਨਿਕਲਦੀਆਂ ਨਹੀਂ ਤੇ ਜਾਂ ਨਿਕਲਦੀਆਂ ਨੇ ਉਹ ਅੱਧ ਪਚੱਧੀਆਂ ਹੀ ਨਿਕਲਦੀਆਂ ਨੇ। ਤੇ ਜਿਹੜੀਆਂ ਨਵੀਆਂ ਪੁੰਗਰ ਰਹੀਆਂ ਕਰੁੰਬਲਾਂ ਉੱਤੇ ਚਿੱਟੇ ਰੰਗ ਦੀ ਧੂੜੀ ਵੀ ਆਪਾਂ ਨੂੰ ਦਿਸਦੀ ਨਿਸ਼ਾਨ ਆਪਾਂ ਨੂੰ ਦਿਖੇਗੀ। ਤੇ ਜਦ ਇਹ ਰੋਗ ਆਪਣੇ ਰੋਗ ਜਦੋਂ ਜ਼ਿਆਦਾ ਪੈ ਜਾਂਦਾ, ਜਿਹੜੀਆਂ ਆਪਣੀਆਂ ਮੁੰਜਰਾਂ ਨਿਕਲਦੀਆਂ ਨੇ ਉਹ ਥੋਥੀਆਂ, ਜਿਨ੍ਹਾਂ ਵਿੱਚ ਦਾਣੇ ਪੂਰੇ ਨਹੀਂ ਬਣਦੇ ਅਤੇ ਗੂੜ੍ਹੇ ਤੇ ਲਾਲ ਜਾਂ ਜਾਮਣੀ ਭੂਰੇ ਰੰਗ ਦੇ ਕਾਲੇ ਰੰਗ ਦੀਆਂ ਹੋ ਜਾਂਦੀਆਂ ਨੇ ਜਿਹੜੀਆਂ ਆਪਣੀਆਂ ਮੁੰਜਰਾਂ।
ਜਿਹਦੇ ਆਪਣਾ ਇਸ ਕਰਕੇ ਆਪਾਂ ਨੂੰ ਜਿਹੜੀ ਇਹ ਬਿਮਾਰੀ ਆਪਣੇ ਜੇਕਰ ਖੇਤਾਂ ਦੇ ਵਿੱਚ ਆਉਂਦੀ ਹੈ ਤੇ ਇਹ ਬਿਮਾਰੀ ਦਾ ਆਪਾਂ ਕੰਟਰੋਲ ਕਰਨ ਵਾਸਤੇ ਹੈਗਜ਼ਾਕੋਨਾਜ਼ੋਲ, ਇਹ ਆਪਣੀ 26 75 ਗ੍ਰਾਮ ਜਿਹੜੀ ਆਉਂਦੀ ਹੈ 75% WG ਦੇ ਵਿੱਚ ਐਪਿਕ ਦੇ ਨਾਮ ਤੇ ਆਉਂਦੀ ਹੈ। ਇਹਨੂੰ ਆਪਾਂ 26 ਤੋਂ 27 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਾਂ ਵਰਤ ਸਕਦੇ ਹਾਂ, ਜਾਂ ਆਪਾਂ 400 ml 5%, ਉਹ ਵੀ ਆਪਾਂ ਇਸ ਤੇ ਪੂਰਾ ਅਸਰ ਕਰਦੀ ਹੈ। ਹੈਗਜ਼ਾਕੋਨਾਜ਼ੋਲ ਇਸ ਬਿਮਾਰੀ ਤੇ ਪੂਰਾ ਰਿਜ਼ਲਟ ਦੇਖਣ ਨੂੰ ਮਿਲਦਾ। ਜਿਹੜੀ ਹੈਗਜ਼ਾਕੋਨਾਜ਼ੋਲ ਆਪਣੀ ਸ਼ੀਤ ਬਲਾਈਟ ਤੇ ਵੀ ਕੰਮ ਕਰਦੀ ਹੈ ਤੇ ਜਿਹੜੀ ਇਹ ਬਿਮਾਰੀ ਤੇ ਵੀ ਆਪਣਾ ਪੂਰਾ ਕੰਮ ਕਰਦੀ ਹੈ। ਇਸ ਤੋਂ ਅਗਲੀ ਬਿਮਾਰੀ ਆਉਂਦੀ ਜਿਹੜੀ ਆਪਣੀ ਝੁਲਸ ਰੋਗ, ਜਿਹੜੀ ਆਪਣੀ PR 114 variety ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਸੀ। ਤੇ ਇਹਦੀ ਜਿਹੜੀ ਪਹਿਚਾਣ ਹੈ, ਜਿਹਨੂੰ ਆਪਾਂ ਬੈਕਟੀਰੀਅਲ ਬਲਾਈਟ ਵੀ ਕਹਿੰਦੇ ਆ, ਝੁਲਸ ਰੋਗ ਵੀ ਕਹਿੰਦੇ ਆ, ਇਹ ਪੱਤਿਆਂ ਉੱਪਰ ਪਹਿਲਾਂ ਹਰੀਆਂ ਪੀਲੀਆਂ ਧਾਰੀਆਂ ਕਿਨਾਰਿਆਂ ਦੇ ਨਾਲ ਨਾਲ ਬਣਦੀਆਂ ਨੇ, ਜੋ ਕਿ ਲੰਬਾਈ ਤੇ ਚੌੜਾਈ ਵਿੱਚ ਵੱਧਦੀਆਂ ਨੇ, ਯਾਨੀ ਕਿ ਲੰਬੀਆਂ ਵੀ ਵੱਧਦੀਆਂ ਜਾਂਦੀਆਂ, ਫਿਰ ਚੌੜਾਈ 'ਚ ਵੱਧਦੀਆਂ ਜਾਂਦੀਆਂ ਨੇ। ਤੇ ਜਿਹੜਾ ਪੱਤਾ ਆਪਣਾ ਨੋਕ ਤੋਂ ਮੁੜਨਾ ਸ਼ੁਰੂ ਹੋ ਜਾਂਦਾ ਤੇ ਬਾਅਦ ਵਿੱਚ ਚਿੱਟਾ ਹੋ ਜਾਂਦਾ। ਜਦੋਂ ਆਪਣਾ ਜ਼ਿਆਦਾ ਬਿਮਾਰੀ ਵੱਧ ਜਾਂਦੀ ਹੈ, ਫਿਰ ਪੱਤਾ ਸਾਰਾ ਸੁੱਕ ਜਾਂਦਾ। ਇਹ ਬਿਮਾਰੀ ਕਈ ਵਾਰ ਪਨੀਰੀ ਲਾਉਣ ਤੋਂ ਬਾਅਦ ਛੇਤੀ ਹਮਲਾ ਵੀ ਕਰ ਜਾਂਦੀ, ਯਾਨੀ ਕਿ ਜਦੋਂ ਆਪਣੀ ਫਸਲ ਫਟਾਰ ਕਰ ਰਹੀ ਹੁੰਦੀ ਉਦੋਂ ਵੀ ਆਪਣਾ ਹਮਲਾ ਕਰ ਸਕਦੀ ਹੈ, ਜਿਹਦੇ ਨਾਲ ਜਿਹੜੇ ਬੂਟੇ ਆਪਣੇ ਕੁਮਲਾ ਜਾਂਦੇ ਨੇ। ਤੇ ਇਹ ਜਿਹੜੀ ਬਿਮਾਰੀ ਆਪਣੇ ਹੁਣ ਜਿਹੜੀਆਂ ਵੈਰਾਈਟੀਆਂ ਨੇ, ਜਿਵੇਂ PR 131 variety ਹੈ, ਜਿਵੇਂ PR 130 variety ਹੈ, 28 ਵੈਰਾਈਟੀ ਹੈ ਜਾਂ PR 126 variety ਹੈ, ਕਾਫੀ ਵੈਰਾਈਟੀਆਂ ਨੇ ਜਿਹੜੀਆਂ ਇਹਨਾਂ ਵੈਰਾਈਟੀਆਂ ਦੇ ਆਪਣੇ ਝੁਲਸ ਰੋਗ ਨੂੰ ਜਿਹੜੇ ਆਪਣੇ ਬੈਕਟੀਰੀਆ ਨੇ ਇਹਨਾਂ ਦੇ ਟਾਕਰਾ ਕਰਨ ਦੀ ਸਮਰੱਥਾ ਰੱਖਦੀਆਂ ਨੇ। ਤੇ ਇਹਦੀ ਜਿਹੜੀ ਆਪਣੀ ਰੋਕਥਾਮ ਇਹ ਵੀ ਰੋਗ ਰਹਿਤ ਬੀਜ ਬੀਜੋ। ਜਿਹੜੀ ਆਪਾਂ ਪਨੀਰੀ ਬੀਜਦੇ ਹਾਂ ਉਹਨੂੰ ਛਾਂ ਹੇਠਾਂ ਜਾਂ ਕਿਸੇ ਆਪਣੇ ਕੁੱਪਾਂ ਦੇ ਨੇੜੇ ਨਹੀਂ ਬੀਜਣੀ ਚਾਹੀਦੀ। ਤੇ ਜਿਹੜੀ ਆਪਣੀ ਨਾਈਟ੍ਰੋਜਨ ਤੱਤ ਦੀ ਜ਼ਿਆਦਾ ਵਰਤੋਂ ਨਾ ਕਰੋ। ਸਹੀ ਜਿੰਨੀ ਆਪਣੀ ਵੈਰਾਈਟੀ ਨੂੰ ਆਪਾਂ ਜਿੰਨੇ ਦਿਨਾਂ 'ਤੇ ਯੂਰੀਆ ਪੂਰੀ ਕਰਨੀ ਹੈ, ਜਿੰਨੀ ਉਸ ਨੂੰ ਯੂਰੀਆ ਚਾਹੀਦੀ ਉਨੀ ਹੀ ਯੂਰੀਆ ਪਾਉਣੀ ਚਾਹੀਦੀ ਹੈ। ਜੇਕਰ ਆਪਾਂ ਜ਼ਿਆਦਾ ਲੰਮੇ ਸਮੇਂ ਤੱਕ ਪਾਉਂਦੇ ਰਹਿੰਦੇ ਹਾਂ ਤਾਂ ਇਹ ਆਪਣੀ ਬਿਮਾਰੀ ਫਿਰ ਖੇਤਾਂ ਦੇ ਵਿੱਚ ਆਪਣੇ ਖੇਤਾਂ ਵਿੱਚ ਐਂਟਰ ਹੋ ਜਾਂਦੀ ਹੈ। ਤੇ ਇਸ ਕਰਕੇ ਜਿਹੜੀਆਂ ਵੀ ਵੈਰਾਈਟੀਆਂ ਨੇ ਇਹਨਾਂ ਨੂੰ ਟਾਕਰਾ ਕਰਨ ਸਮਰੱਥਾ ਰੱਖਦੀਆਂ ਨੇ, ਉਹ ਵੈਰਾਈਟੀਆਂ ਬੀਜੋ ਜੇਕਰ, ਤੇ ਜ਼ਿਆਦਾ ਨਾਈਟ੍ਰੋਜਨ ਤੱਤਾਂ ਦੀ ਵਰਤੋਂ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਇਹ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਦੀ ਪਹਿਚਾਣ ਤੇ ਇਹਨਾਂ ਵਾਸਤੇ ਕਿਹੜੇ ਆਪਾਂ ਟੈਕਨੀਕਲ ਵਰਤਣੇ ਨੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।